ਯੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ 12 ਬੰਦਿਆਂ ਦੀ ਕਪੈਸਿਟੀ ਹੈ ਜੀ, 9 ਤਾਂ ਇਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ? ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ, ਪਰਾਂ ਹੋ ਜਾ ਥੋੜਾ ਜਿਹਾ, ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਇਹ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ? ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ, ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ, ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ, ਕੇਂਦਰ ਨਾਲ।